ਇਹ 'ਚ ਆਪਾਂ ਕੋਈ ਵੀ ਤਰ੍ਹਾਂ ਅਨਾਜ, ਜਿਵੇਂ ਗੇਹੂੰ ਹੋ ਗਿਆ, ਮੱਕੀ, ਬਾਜਰਾ, ਜਵਾਰ, ਚਨੇ ਦੀ ਦਾਲ ਦਾ ਬੇਸਨ ਆਪਾਂ ਘਰੇ ਬਣਾ ਸਕਦੇ ਹਾਂ। ਆਪਣਾ ਲੋਕਲ ਹਲਦੀ, ਮਸਾਲੇ ਜੋ ਮਰਜ਼ੀ ਪੀਸ ਸਕਦੇ ਹਾਂ। ਇੱਕ ਘੰਟੇ ਦੀ ਇਹਦੀ ਦਸ ਕਿਲੋ ਦੀ ਕਪੈਸਿਟੀ ਆਟਾ ਪੀਸਣ ਦੀ ਤੇ ਇੱਕ ਯੂਨਿਟ ਬਿਜਲੀ ਦੀ ਕੰਜਪਸ਼ਨ ਹੈ। ਅਗਰ ਡੋਰ ਇਹਦਾ ਬੰਦ ਹੋਊਗਾ, ਜਦ ਵੀ ਆਪਾਂ ਉੱਪਰ ਅਨਾਜ ਪਾਉਂਗੇ ਨੇ ਆਟੋਮੈਟਿਕਲੀ ਚੱਲ ਪੈਣਾ।
ਅੱਛਾ,
ਅਗਰ ਆਪਾਂ ਇਹਦਾ ਡੋਰ ਓਪਨ ਕਰਾਂਗੇ, ਆਟੋਮੈਟਿਕਲੀ ਰੁਕ ਜਾਣਾ।
ਆਟੋਮੈਟਿਕ ਰੁਕੇ, ਜਿਵੇਂ ਕੱਪੜੇ ਧੋਣ ਵਾਲੀ ਮਸ਼ੀਨ ਹੁੰਦੀ ਹੈ।
ਜੀ, ਸਾਡੇ ਕੋਲ ਜੀ ਸਲੀਵ ਨੇ, ਜਾਲੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀ ਜਾਲੀ ਲੱਗ ਜਾਂਦੀ ਹੈ।
ਅੱਛਾ
ਓਕੇ, ਜਿਹੇ ਜਿਹੇ ਆਪਾਂ ਨੂੰ ਆਟਾ ਚਾਹੀਦਾ ਜਾਂ ਕੋਈ ਮਸਾਲਾ ਚਾਹੀਦਾ, ਉਹੋ ਜਿਹੀ ਜਾਲੀ ਲੱਗ ਜਾਂਦੀ ਹੈ। ਇਹ ਤਾਂ ਆਪਾਂ ਜਿਵੇਂ ਆਪਣਾ ਕੋਈ ਘਰੇ ਕੰਮ ਕਰਦੇ ਕਰਦੇ ਵਾਸ਼ਿੰਗ ਮਸ਼ੀਨ ਲਗਾ ਲਈ, ਬਸ ਸੇਮ ਸਿਸਟਮ ਹੈ, ਕੰਮ ਕਰ ਲਓ, ਇਹਦੇ 'ਚ ਪਾ ਲਓ, ਜਦ ਇਹ ਖਤਮ ਹੋ ਜਾਊਗਾ, ਚੱਕੀ ਟੋਕੀ ਹੈ, ਬੋਲ ਕੇ ਦੱਸੂਗੀ ਅਨਾਜ ਖਤਮ ਹੋ ਚੁੱਕਿਆ, ਤੁਸੀਂ ਆਪਣਾ ਆਟਾ ਨਿਕਾਲ ਲਓ।
ਅੱਛਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਜਿੰਦਰ ਤੇ ਮੇਰੇ ਨਾਲ ਨੇ ਪੁਨੀਤ ਬਾਈ। ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਨੇ ਇੱਕ ਸ਼ਾਪ ਹੈ, ਪ੍ਰਦਰਸ਼ਨੀ ਲਾਈ ਹੋਈ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿੱਥੋਂ ਆਏ ਹੋ?
ਆਪਾਂ ਲੋਕਲ ਹੀ ਹਾਂ, ਸਰਹੰਦ ਤੋਂ ਹੀ।
ਲੋਕਲ ਹੀ। ਇਹ ਕੀ ਪ੍ਰੋਜੈਕਟ ਹੈ, ਇਹ ਕੀ ਪ੍ਰਦਰਸ਼ਨੀ ਲਾਈ ਹੋਈ ਹੈ?
ਸਾਡੇ ਕੋਲ ਆਟਾ ਚੱਕੀ, ਡੋਮੈਸਟਿਕ ਫਲੋਰ ਮਿਲ ਆਟਾ ਚੱਕੀ ਜਿਹਨੂੰ ਆਪਾਂ ਕਹਿੰਦੇ ਹਾਂ ਘਰੇਲੂ, ਉਹ ਹੈ। ਪੰਪਸ ਨੇ, ਸਾਡੀ ਆਪਣੀ ਮੈਨੂਫੈਕਚਰਿੰਗ ਹੈ ਦਸ਼ਮੇਸ਼ ਨਗਰ ਸਰਹੰਦ ਦੇ ਵਿੱਚ, ਠੀਕ ਹੈ। ਇਹ ਸਿੰਗਲ ਫੇਜ਼ ਦੀ ਇਹਦੇ ਤੇ ਮੋਟਰ ਹੈ, ਇੱਕ ਐਚ ਪੀ ਮੋਟਰ ਪਾਵਰ ਹੈ, ਠੀਕ ਹੈ।
ਹਾਂਜੀ।
ਇਹ 'ਚ ਆਪਾਂ ਕੋਈ ਵੀ ਤਰ੍ਹਾਂ ਅਨਾਜ, ਜਿਵੇਂ ਗੇਹੂੰ ਹੋ ਗਿਆ, ਮੱਕੀ, ਬਾਜਰਾ, ਜਵਾਰ, ਚਨੇ ਦੀ ਦਾਲ ਦਾ ਬੇਸਨ ਆਪਾਂ ਘਰੇ ਬਣਾ ਸਕਦੇ ਹਾਂ। ਆਪਣਾ ਲੋਕਲ ਹਲਦੀ, ਮਸਾਲੇ ਜੋ ਮਰਜ਼ੀ ਪੀਸ ਸਕਦੇ ਹਾਂ। ਹਾਂਜੀ,
ਤੇ ਇਹ ਇਹ ਬਿਜਲੀ ਤੇ ਚੱਲੂਗੀ ਇਹ?
ਸਿੰਗਲ ਫੇਸ ਜਿਹੜੀ ਆਪਣੀ ਘਰੇਲੂ ਯੂ- ਬਿਜਲੀ ਹੁੰਦੀ ਹੈ, ਉਹਦੇ ਹੀ ਚੱਲੂਗੀ, ਠੀਕ ਹੈ। ਇੱਕ ਘੰਟਾ ਇਹਦੀ, ਇੱਕ ਘੰਟੇ ਦੀ ਇਹਦੀ ਦਸ ਕਿਲੋ ਦੀ ਕਪੈਸਿਟੀ ਆਟਾ ਪੀਸਣ ਦੀ ਤੇ ਇੱਕ ਯੂਨਿਟ ਬਿਜਲੀ ਦੀ ਕੰਜਪਸ਼ਨ ਹੈ।
ਇੱਕ ਘੰਟੇ ਦੇ ਵਿੱਚ ਇੱਕ ਯੂਨਿਟ ਖਾਊਗੀ?
ਇੱਕ ਯੂਨਿਟ ਖਾਊਗੀ।
ਤੇ ਇਹ ਹੁਣ ਜਿਵੇਂ ਦਾਲ ਪਾਈ ਹੈ, ਤੁਸੀਂ ਇੱਕ ਵਾਰੀ ਚਲਾ ਕੇ ਦਿਖਾਓਗੇ?
ਬੰਦ ਕਰ ਦੋ, ਚੱਲ ਪੈਣੀ ਹੈ। ਅਗਰ ਡੋਰ ਇਹਦਾ ਬੰਦ ਹੋਊਗਾ, ਜਦ ਵੀ ਆਪਾਂ ਉੱਪਰ ਅਨਾਜ ਪਾਉਂਗੇ ਨੇ ਆਟੋਮੈਟਿਕਲੀ ਚੱਲ ਪੈਣਾ।
ਅੱਛਾ,
ਅਗਰ ਆਪਾਂ ਇਹਦਾ ਡੋਰ ਓਪਨ ਕਰਾਂਗੇ, ਆਟੋਮੈਟਿਕਲੀ ਰੁਕ ਜਾਣਾ,
ਆਟੋਮੈਟਿਕ ਰੁਕੇ, ਜਿਵੇਂ ਕੱਪੜੇ ਧੋਣ ਵਾਲੀ ਮਸ਼ੀਨ ਹੁੰਦੀ ਹੈ।
ਜੀ।
ਤੇ ਇਹਦੇ ਵਿੱਚ ਹੁਣ ਤਾਂ ਆਪਾਂ ਇਹ ਪਾਇਆ ਹੈ, ਇਹਦੇ ਵਿੱਚ ਹੋਰ ਕੀ ਕੀ ਪੀਸ ਸਕਦੇ ਆਪਾਂ?
ਇਹਦੇ ਵਿੱਚ ਆਪਾਂ ਗੇਹੂੰ, ਕਣਕ ਹੋ ਗਈ ਆਪਣੀ, ਮੱਕੀ ਹੋ ਗਈ, ਜੌ ਦਾ ਆਟਾ ਅਗਰ ਆਪਾਂ ਬਣਾਉਣਾ ਹੈ, ਮਲਟੀਗ੍ਰੇਨ ਬਣਾਉਣਾ ਹੈ ਆਟਾ, ਹਲਦੀ ਪੀਸਣੀ ਹੈ, ਕੋਈ ਮਸਾਲਾ ਪੀਸਣਾ ਹੈ, ਧਨੀਆ ਹੋ ਗਿਆ, ਨਮਕ ਹੋ ਗਿਆ, ਮਤਲਬ ਹਰ ਹਰ ਤਰ੍ਹਾਂ ਦੀ।
ਹਰ ਤਰ੍ਹਾਂ ਦੇ ਮਤਲਬ ਖੜੇ ਮਸਾਲੇ ਹੋ ਗਏ ਜਾਂ ਫਿਰ ਆਟਾ ਹੋ ਗਿਆ, ਹਨਾ? ਤੇ ਜਿਵੇਂ ਆਟਾ ਨਾ ਇੱਕ ਡਬਲ ਰੂਲਾ ਹੁੰਦਾ, ਮਤਲਬ ਬਰੀਕ ਆਟਾ ਜ਼ਿਆਦਾ ਕੱਢਣਾ, ਕੋਈ ਮੋਟਾ ਆਟਾ ਕੱਢਣਾ।
ਇਹਦੇ ਲਈ ਆਪ- ਸਾਡੇ ਕੋਲ ਜੇ ਸਲੀਵ ਨੇ, ਜਾਲੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀ ਜਾਲੀ ਲੱਗ ਜਾਂਦੀ ਹੈ।
ਅੱਛਾ,
ਓਕੇ, ਜਿਹੇ ਜਿਹੇ ਆਪਾਂ ਨੂੰ ਆਟਾ ਚਾਹੀਦਾ ਜਾਂ ਕੋਈ ਮਸਾਲਾ ਚਾਹੀਦਾ, ਉਹੋ ਜਿਹੀ ਜਾਲੀ ਲੱਗ ਜਾਂਦੀ ਹੈ।
ਠੀਕ ਹੈ। ਤੇ ਕਈ ਵਾਰੀ ਆਪਾਂ ਜਿਵੇਂ ਹੁਣ ਚੱਕੀ ਤੇ ਜਾਂਦੇ ਆ, ਹੁਣ ਨਾ ਮਤਲਬ ਪਹਿਲਾਂ ਤਾਂ ਹੁੰਦਾ ਸੀਗਾ ਆਪਾਂ ਕਣਕ ਧੋ ਕੇ ਤੇ ਪੀਣਾ ਕਰਕੇ ਫੇਰ ਚੱਕੀ ਤੇ ਸਿੱਟਣ ਜਾਂਦੇ ਸੀ, ਮਤਲਬ ਪੂਰਾ ਸਾਫ਼ ਸੁਥਰਾ ਕਰਕੇ ਨਾ। ਤੇ ਹੁਣ ਹੁਣ ਚੱਕੀ ਤੇ ਐਵੇਂ ਹੀ ਸਿੱਟਿਆ ਜਾਂਦੇ ਨੇ, ਆਪੇ ਸਾਰਾ ਕੁਝ ਕਰ ਦਿੰਦੇ ਨੇ। ਹੁਣ ਇਹਦੇ 'ਚ
ਨਹੀਂ, ਬਟ ਸਾਨੂੰ ਤਾਂ ਇਹਦੇ ਦੇ ਵਿੱਚ ਤਾਂ ਆਪਾਂ ਵਾਸ਼ ਕਰਕੇ ਘਰੇ ਸੁਕਾ ਕੇ ਸੁੱਕਾ ਹੋਇਆ ਅਨਾਜ ਹੀ ਚਲਾ ਸਕਦੇ ਹਾਂ ਇਹਦੇ ਵਿੱਚ।
ਅੱਛਾ, ਮਤਲਬ ਉਹ ਵਾਲਾ ਸਿਸਟਮ ਨਹੀਂ ਹੈਗਾ। ਤੇ ਹੋਰ ਕੀ ਕੀ ਪਿਆ ਤੁਹਾਡੇ ਕੋਲ? ਇੱਕ ਤਾਂ ਇਹ ਮਸ਼ੀਨ ਹੋ ਗਈ।
ਹੋਰ ਸਾਡੇ ਕੋਲ ਡੋਮੈਸਟਿਕ ਪੰਪਸ, ਟੁੱਲੂ ਪੰਪ ਜਿਨ੍ਹਾਂ ਨੂੰ ਕਹਿੰਦੇ ਆਪਾਂ, ਟੂਟੀ ਤੋਂ ਪਾਣੀ ਚੱਕਦੇ ਹਾਂ, ਸਮਰਸੀਬਲ ਪੰਪਸ ਹੋ ਗਏ ਤੇ ਐਗਰੀਕਲਚਰ ਪੰਪਸ ਹੈ।
ਠੀਕ ਹੈ।
ਠੀਕ ਹੈ ਸਰ। ਇਹ ਇਹ ਸਾਡੇ ਆਪ- ਆਪਣੇ ਇਹ ਸਾਡੇ ਆਪਣੀ ਮੈਨੂਫੈਕਚਰਿੰਗ ਦੇ ਆਲ ਪ੍ਰੋਡਕਟ ਨੇ ਟੋਟਲੀ।
ਇਹਦੀ ਕਿੰਨੀ ਕੁ ਕੋਸਟ ਆਉਂਦੀ ਹੈ ਜਿਹੜੀ ਇਹ ਮਸ਼ੀਨ?
ਇਹ ਸਰ ਸਾਡਾ ਬੇਸਿਕ ਮਾਡਲ ਹੈ ਜਿਹੜਾ ਅਪਰੋਕਸੀਮੇਟ ਤੇਰਾਂ ਹਜ਼ਾਰ ਦਾ ਹੈ।
ਜੇ ਬੇਸਿਕ ਹੈ ਤੇ ਇਸ ਤੋਂ ਉੱਪਰ ਹੋਰ ਵੀ ਮਾਡਲ ਹੈਗੇ ਨੇ, ਉਹਦੇ ਵਿੱਚ ਕੀ ਫਰਕ ਹੈ ਇਹਨਾਂ ਤੋਂ?
ਉੱਪਰ ਹੋਰ ਵੀ ਮਾਡਲ ਨੇ। ਅ ਕੁਝ ਚੀਜ਼ਾਂ ਦਾ ਫਰਕ ਹੈ, ਜਿਵੇਂ ਇਸ- ਇਹਦੇ ਵਿੱਚ ਆਪਾਂ ਚੈਂਬਰ ਨਾਰਮਲ ਚੈਂਬਰ ਲੱਗਿਆ ਹੋਇਆ, ਐਮ ਐਸ ਦਾ ਕਟਰ ਹੈ, ਐਸ ਐਸ ਦਾ ਬੀਟਰ ਹੈ, ਤੇ ਉਹਦੇ ਵਿੱਚ ਕੋਟਡ ਚੈਂਬਰ ਆ ਜਾਂਦਾ ਟੌਪ ਮਾਡਲ ਦੇ ਵਿੱਚ।
ਠੀਕ ਹੈ।
ਹਿੰਜਸ ਦਾ ਫਰਕ ਹੈ, ਐਸ ਐਸ ਦਾ ਕਟਰ ਹੈ, ਐਸ ਐਸ ਦਾ ਹੀ ਬੀਟਰ ਹੈ।
ਮਤਲਬ ਕਿ ਚੱਕੀ ਤੇ ਜਾਣ ਵਾਲਾ ਸਿਸਟਮ ਖਤਮ ਕਰ ਦਿਓ ਤੇ ਆਪਣੇ ਘਰੇ ਮਸ਼ੀਨ ਲਿਆਓ, ਇੱਕ ਘੰਟੇ ਦੇ ਵਿੱਚ ਦਸ ਕਿਲੋ ਕਹਿੰਦੇ, ਅੱਠ ਕਿਲੋ, ਦਸ ਕਿਲੋ, ਦਸ ਕਿਲੋ ਆਟਾ ਘਰੇ ਹੀ ਪੀਸ ਕੇ ਤੇ ਨਾਲ ਦੀ ਨਾਲ ਮਤਲਬ ਉਹ ਕਰ ਲਓ।
ਜੀ ਜੀ ਇੱਕ ਘੰਟੇ ਦੇ ਵਿੱਚ ਦਸ ਕਿਲੋ। ਜੀ ਜੀ
ਤੇ ਹੁਣ ਆਪਾਂ ਕਣਕ ਲੈ ਕੇ ਆਉਂਦੇ ਆ ਤੇ ਸਿੱਧਾ ਆਟਾ ਰੱਖੋ।
ਹਾਂਜੀ ਹਾਂਜੀ।
ਤੇ ਜਿਵੇਂ ਹੁੰਦਾ ਵੀ ਆਪਾਂ ਚੱਕ
ਇਹ ਤਾਂ ਤੁਸੀਂ ਇਹ ਤਾਂ ਆਪਾਂ ਜਿਵੇਂ ਆਪਣਾ ਕੋਈ ਘਰੇ ਕੰਮ ਕਰਦੇ ਕਰਦੇ ਵਾਸ਼ਿੰਗ ਮਸ਼ੀਨ ਲਗਾ ਲਈ, ਬਸ ਸੇਮ ਸਿਸਟਮ ਹੈ, ਕੰਮ ਕਰ ਲਓ, ਇਹਦੇ ਚ ਪਾ ਲਓ, ਜਦ ਇਹ ਖਤਮ ਹੋ ਜਾਊਗਾ, ਚੱਕੀ ਟੋਕੀ ਹੈ, ਬੋਲ ਕੇ ਦੱਸੂਗੀ ਅਨਾਜ ਖਤਮ ਹੋ ਚੁੱਕਿਆ, ਤੁਸੀਂ ਆਪਣਾ ਆਟਾ ਨਿਕਾਲ ਲਓ।
ਅੱਛਾ, ਮਤਲਬ ਇੰਨੀ ਆਟੋਮੈਟਿਕ ਹੈ, ਇੰਨੀ ਸਮਝਦਾਰ ਹੈ ਵੀ ਤੁਹਾਨੂੰ ਆਪਣੇ ਆਪ ਕਾਲ ਕਰ ਦੂਗੀ ਆ ਚੱਕ ਲਓ।
ਜੀ ਜੀ।
ਠੀਕ ਹੈ, ਧੰਨਵਾਦ।